ਜੀ ਸਰ ਸਰ ਅੱਜ ਹੀ ਮੁਹੱਲਾ ਬਾਬੂ ਫਰਮਾਨ ਜੀ ਦਾ ਇਹ ਆਦੇਹਰਾਂ ਕੋ ਮੋਡਿਫਾਈ ਕਿ ਪੁੱਜੀਓ ਉਹ ਅਸੀਂ ਦੇਖ ਰਹੇ ਆ ਕਿ ਬਹੁਤ ਸਾਰਾ ਜਿਹੜਾ ਕੰਮ ਹੈ ਜਿਹੜਾ ਹੋ ਰਿਹਾ ਹੈ ਤੇ ਕੀ ਕਰਨਾ ਚਾਹੀਓ ਕਿ ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਹੋ ਰਹੇ ਨੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ ਪਹਿਲਾਂ ਇੱਥੇ ਸਾਡੇ ਸੀਵਰ ਦੀ ਇੱਕ ਦਿੱਕਤ ਸੀ ਇੱਕ ਸੀਵਰ ਜਿਹੜਾ ਬਿਲਕੁਲ ਬਲੌਕ ਸੀ ਚੱਲ ਨਹੀਂ ਸੀ ਰਿਹਾ ਤੇ ਅੱਜ ਤੋਂ ਕੋਈ ਮਹੀਨਾ ਕੇ ਪਹਿਲਾਂ ਕਾਫੀ ਦਿਨ ਮਹੀਨੇ ਤੋਂ ਲੱਗੇ ਨੇ ਬੰਦੇ ਰੈਗੂਲਰ ਆ ਵਾਰਡ ਦੇ 25 ਨੰਬਰ ਤੋਂ ਐਸਜੀਓ ਸਾਹਿਬ ਐਕਸਟੈਂਡ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਪੱਕੇ ਬੰਦੇ ਇੱਥੇ ਲਾਏ ਹੋਏ ਨੇ ਉਹਨਾਂ ਨੇ ਆ ਕੇ ਦੇਖਿਆ ਸੀ ਸਾਰਾ ਚਲਾ ਕੇ ਤੇ ਇੱਕ ਮਹੀਨਾ ਬਹੁਤ ਜ਼ਿਆਦਾ ਦਿੱਕਤ ਸੀ ਚੱਲ ਨਹੀਂ ਸੀ ਰਿਹਾ ਫਿਰ ਇਹਨਾਂ ਨੇ ਪਰਸੋਂ ਤੋਂ ਫੇਰ ਦੇਖਿਆ ਕਿ ਨਹੀਂ ਚੱਲਿਆ ਫਿਰ ਅੱਜ ਅਸੀਂ ਰਿਕੁਐਸਟ ਕੀਤੀ ਸਾਡੇ ਕਮੇਟੀ ਘਰ ਦੇ ਪ੍ਰਧਾਨ ਸਰਦਾਰ ਬਲੀ ਸਿੰਘ ਪਾੜਾ ਜੀ ਨੂੰ ਉਹਨਾਂ ਨੇ ਫਿਰ ਐਸਡੀਓ ਸਾਹਿਬ ਨੇ ਐਕਸ਼ਨ ਡਿਊਟੀ ਲਈ ਤੇ ਜਾ ਕੇ ਦੇ ਉੱਥੇ ਜਿਹੜੀਆਂ ਪਾਈਪਾਂ ਜਿਹੜੀਆਂ ਨਵੀਆਂ ਪਾਈਆਂ ਜਾਣ ਤੇ ਅੱਜ ਉਹਨਾਂ ਦੇ ਸਹਿਯੋਗ ਨਾਲ ਐਸਡੀਓ ਸਾਹਿਬ ਦੇ ਪਾੜਾ ਸਾਹਿਬ ਦੇ ਐਕਸ਼ਨ ਸਾਹਿਬ ਦੇ ਸਹਿਯੋਗ ਨਾਲ ਅੱਜ ਸਾਰਾ ਜਿਹੜਾ ਸੀਵਰੇ ਕੰਮ ਚੱਲ ਰਿਹਾ ਹੈ ਸਾਡੇ ਸਰ ਕਿੰਨੀਆਂ ਗਲੀਆਂ ਦਾ ਜਿਹੜਾ ਕੰਮ ਚੱਲ ਰਿਹਾ ਹੈ ਸਾਡੀਆਂ ਦੋ ਗਲੀਆਂ ਦਾ ਕੰਮ ਚੱਲ ਰਿਹਾ ਦੋਨਾਂ ਦਾ ਸੀਵਰੇਜ ਦਾ ਹੀ ਕੰਮ ਹੈ ਤੇ ਇੱਕ ਜਿਹੜਾ ਕੰਮ ਸਾਡਾ ਅੱਜ ਖਤਮ ਹੋ ਜਾਣਾ ਤੇ ਅਸੀਂ ਮੰਡੀ ਦੀ ਦੂਸਰੀ ਨਵੀਂ ਗਲੀ ਸਟਾਰਟ ਕਰ ਦਾਂਗੇ ਸਰ ਬਰਸਾਤਾ ਤਾਂ ਕਿੰਨੇ ਵੀ ਆ ਰਹੇ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਹੋਰ ਕੰਮ ਕਰ ਰਹੇ ਤੁਹਾਡੇ ਕੋਲ ਸਾਡੇ ਵੱਲੋਂ ਅਸੀਂ ਹੁਣ ਤੁਸੀਂ ਦੇਖਿਆ ਹੋਣਾ ਬਿਹਰਾਂਪੁਰ ਰੋਡ ਤੇ ਲਾਈਟਾਂ ਦੀ ਕਾਫੀ ਦਿੱਕਤ ਸੀ ਰੋਡ ਸਾਰਾ ਬੰਦ ਸੀ ਕਿ ਬਾਗ ਲਾ ਕੇ ਕਾਸੀ ਚੋਰੀਆਂ ਦੀਆਂ ਘਟਨਾਵਾਂ ਵੀ ਹੁੰਦੀਆਂ ਸੀ ਤੇ ਉਹ ਵੀ ਬਲਜੀਤ ਸਿੰਘ ਪਾੜਾ ਜੀ ਦੀ ਅਸੀਂ ਸਹਿਯੋਗ ਨਾਲ ਆਪਣੇ ਬਿਹਰਾਂਪੁਰ ਰੋਡ ਤੋਂ ਰੋਸਪੱਬੀ ਸਕੂਲ ਤੱਕ ਸਾਰੀਆਂ ਨਵੀਆਂ ਲਾਈਟਾਂ LED ਲਾਈਟਾਂ ਲਗਾਈਆਂ ਨੇ ਜਿਨ੍ਹਾਂ ਰਾਹਗੀਰਾਂ ਨੂੰ ਪਰੇਸ਼ਾਨੀ ਨਾ ਆਵੇ ਅਰਜਿੰਦਰਾ ਗਾਰਡਨ ਦੇ ਵੀ ਜਿਹੜੇ ਲੋਕ ਰਹਿੰਦੇ ਸੀ ਕਾਫੀ ਹਨੇਰੇ ਚ ਸੀ ਉਹ ਉਹ ਵੀ ਸਾਰੀਆਂ ਲਾਈਟਾਂ ਨਾਲ ਸੀ ਰੋਡ ਜਿਹੜਾ ਚਲਾਤਾ ਸਾਰਾ ਸਰ ਪਿਛਲੇ ਦਿਨੇ ਜਿਹੜਾ ਹੈ ਨਾ ਥੋੜੇ ਦਿਨ ਪਹਿਲਾਂ ਕੀ ਹੋਇਆ ਬੜੀ ਖਬਰ ਵਾਇਰਲ ਹੋਈ ਕਿ ਲਾਮਬੀਲਾ ਗਰਾਊਂਡ ਵਿਖੇ ਜਿਹੜਾ ਹੈ ਉਹ ਕੂੜੇ ਢੇਰ ਲੱਗੇ ਹੋਏ ਸਨ ਨਾਲ ਨਾਲ ਕਿਹੜੀਆਂ ਬਲੌਕ ਹੋਈਆਂ ਸਨ ਤੇ ਦੁਬਾਰਾ ਤੁਹਾਡੀ ਦਵਾਈ ਵਿੱਚ ਜਿਹੜਾ ਹੈ ਕੰਮ ਬੜੇ ਵਧੀਆ ਕੀਤਾ ਕਿੰਨਾ ਕੀਤਾ ਗਿਆ ਤੇ ਕੀ ਕਰਨਾ ਚਾਹੋਗੇ ਉਹਦੀ ਤਾਂ ਸਿਰ ਦਿੱਕਤ ਸੀ ਕਿ ਜਿਹੜਾ ਨਾਲਾ ਸੀ ਉਹ ਸਾਰੇ ਮਤਲਬ ਭਰਮਪੁਰ ਰੋਡ ਤੋਂ ਬਰਨਾਲਾ ਤੋਂ ਪਾਣੀ ਆਂਦਾ ਨਾ ਸਰੋਂ ਨਾਲੇ ਥਾਣੀ ਖਿੱਚਿਆ ਜਾਂਦਾ ਤੇ ਉਹ ਨਾਲੇ ਦੇ ਵਿੱਚ ਕੀ ਹੈਗਾ ਕਿ ਵਿੱਚ ਘਰ ਜਾ ਕੇ ਇੱਕ ਦਰਖਤ ਜਿਹਦੇ ਕਰਕੇ ਡੱਕਾ ਲੱਗਦਾ ਸੀ ਬਟ ਜਦੋਂ ਹਨੂ ਮੱਲੇ ਵਾਲਿਆਂ ਨੇ ਕਹਿੰਦੀ ਸਫਾਈ ਕਰਾਈ ਜਾਏ ਅਸੀਂ ਪਹਿਲਾਂ ਵੀ ਕਰਵਾਂਦੇ ਰਹੀਏ ਰੈਗੂਲਰ ਤੇ ਹੁਣ ਅਸੀਂ ਪਹਿਲਾਂ ਸੜਕ ਦੇ ਨਾਲੇ ਸਾਫ਼ ਕਰਵਾ ਰਹੇ ਸੀ ਤੇ ਜਦੋਂ ਸਾਡੇ ਧਿਆਨ ਚ ਆਇਆ ਕਿ ਉਹ ਨਾਲੇ ਦੀ ਵੀ ਦਿੱਕਤ ਜ਼ਿਆਦਾ ਤੇ ਫਿਰ ਪੜਾ ਸਾਬਜੀ ਦਾ ਬਲਜੀਤ ਪੜੀ ਦਾ ਫੋਨ ਸਾਨੂੰ ਆਇਆ ਸੀ ਕਿ ਪਹਿਲਾਂ ਆਪਣੇ ਸਾਰੇ ਲੇਬਰ ਜਿਹੜੀ ਆ ਸਵੈ ਸੇਵਕ ਲਗਾ ਕੇ ਪਹਿਲਾਂ ਉਹ ਨਾਲਾ ਜਿਹੜਾ ਉਹ ਸਾਫ ਕਰਾਇਆ ਜਾਏ ਤੇ 3 ਦਿਨ ਹੋ ਗਏ ਨੇ ਉਹ ਕੰਮ ਚੱਲ ਰਿਹਾ ਜੀ ਉੱਥੇ ਸਿਰਫ ਹੁਣ ਕੇ ਲੋਕੜੀ ਪੁਛਤੇ ਕਿ ਹਾਂ ਕਿ ਵਾਕਈ ਨਿਯਮਾਂ ਨੇ ਕੰਮ ਕੀਤੇ ਜਾ ਰਹੇ ਨੇ ਤੇ ਲੋਕ ਪ੍ਰਸੰਨ ਵੀ ਕਰ ਰਹੇ ਨੇ ਤੇ ਗਲ ਕਰੀਤ ਕਾਂਗਰਸ ਸਰਕਾਰ ਦੇ ਪਿਛਲੇ ਵੀ ਸਾਲਾਂ ਚ ਕੀ ਤੇ ਐਸਾ ਸਾਲਾਂ ਚ ਬੜੇ ਕੰਮ ਕੀਤੇ ਨੇ ਤੇ ਕਿਸਨਾ ਦੇ ਦੇਤੀ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਡੀ ਉਮਰ ਵੀ ਮੇਰੇ ਖਾਂ 40 ਪਲੱਸ ਹੋਣੀ ਹੈ ਤੇ ਮੈਂ ਵੀ 35 ਦੇ ਲਾਗੇ ਸ਼ੱਕੇ ਚਲਾ ਗਿਆ ਕਿ ਜਿਹੜਾ ਰਾਮਲੀਲਾ ਦੀ ਜਿਹੜੀ ਸੜਕ ਆ ਜਿਹੜੀ ਗਰਾਊਂਡ ਜਿੱਥੇ ਰਾਮਲੀਲਾ ਹੁੰਦੀ ਸੀ ਕਿੰਨੀ ਵਾਰ ਜਿਹੜੇ ਹੁਣ ਅਥੀ ਹਲਕਾ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ ਉਹ ਮੰਤਰੀ ਵੀ ਰਹੇ ਐਮਐਲਏ ਵੀ ਰਹੇ ਉਹਨਾਂ ਕੋਲ ਅੱਜ ਤੱਕ ਤੇ ਕਦੀ ਉਹ ਰੋਡ ਦੇਖਿਆ ਨਹੀਂ ਸੀ ਗਿਆ ਤੇ ਪੜਾ ਸਾਹਿਬ ਜਦੋਂ 2017 ਚ ਐਮਐਲਏ ਬਣੇ ਨੇ ਪਹਿਲ ਦੇ ਆਧਾਰ ਤੇ ਉਹ ਸੜਕ ਬਣਾ ਕੇ ਦਿੱਤੀ ਕਿ ਜਿਹਦੇ ਨਾਲ ਜਦੋਂ ਉੱਥੇ ਰਾਮਨੀਲਾ ਹੁੰਦੀ ਆ ਕਿ ਬਾਰਿਸ਼ ਪੈ ਜਾਂਦੀ ਰਹੀ ਸੀ ਤੇ ਰਾਮਨੀਲਾ ਕਰਨ ਚ ਵੀ ਦਿੱਕਤ ਆਂਦੀ ਸੀ ਤੇ ਪੜਾ ਸਾਹਿਬ ਨੇ ਆਪਣੀ ਪਹਿਲੀ ਟਨਿਓਰਤੀ ਸਾਰਾ ਆਪਣਾ ਕਰਕੇ ਦੇ ਉਹ ਸੜਕ ਜਿਹੜੀ ਵਧੀਆ ਬਣਾ ਕੇ ਦਿੱਤੀ ਉਹਨਾਂ ਨੂੰ ਤੇ ਹੁਣ ਅਸੀਂ ਉਹ ਗਲੀ ਚ ਗਏ ਸੀ ਉਹ ਕਹਿੰਦੇ ਲਾਈਟਾਂ ਵੀ ਕਰਾ ਦਿਓ ਤੇ ਮੌਕੇ ਤੇ ਪੜਾ ਸਾਹਿਬ ਨੂੰ ਫੋਨ ਕੀਤਾ ਲਾਈਟਾਂ ਮੌਕੇ ਤੇ ਲਗਵਾਤੀਆਂ ਨਹੀਂ ਉਹਨਾਂ ਨੇ ਸਰ ਆਨ ਵਾਲੇ ਦਿਨਾਂ ਚ ਥੋੜੇ ਕਿਤੇ ਕਿਤੇ ਜਿਹੜੀਆਂ ਕੰਮ ਕਿਤੇ ਜਾ ਰਹੇ ਨੇ ਆਨ ਵਾਲੇ ਦਿਨਾਂ ਚ ਸਾਡਾ ਮੀਨ ਤੇ ਪਹਿਲਾਂ ਸੀਵਰ ਦਾ ਕਿ ਸੀਵਰ ਸਾਡਾ 100 ਪਲੱਸ ਹੀ ਸਾਰਾ 25 ਨੰਬਰ ਵਾਰਡ ਚ ਹੋ ਗਿਆ ਹੁਣ 2-4 ਥੋੜੀ ਗਲੀ ਦੀ ਰਿਪੇਅਰਾਂ ਨੇ ਅਸੀਂ ਉਹ ਵੀ ਜਿਹੜੀਆਂ ਕਰਕੇ ਤੇ ਮੁਕੰਮਲ ਕਰ ਦਾਂਗੇ ਸਫਾਈ ਦੇ ਸਾਡਾ ਡੇਲੀ ਬੰਦੇ ਆਂਦੇ ਨੇ ਸਫਾਈ ਦਾ ਕੋਈ ਦਿੱਕਤ ਨਹੀਂ ਆਉਗੀ ਸਰ ਆਪਣੇ ਮਹੱਲ ਨਿਵਾਸੀਆਂ ਨੂੰ ਕੀ ਸੁਨੇਹ ਚ ਦੇਣਾ ਚਾਹੋਗੇ ਅਸੀਂ ਸੰਦੇਸ਼ ਇਹ ਹੀ ਦੇਣਾ ਚਾਹਾਂਗੇ ਕਿ ਜੇ ਤੁਹਾਨੂੰ ਕੋਈ ਲੱਗਦਾ ਕਿਤੇ ਦਿੱਕਤ ਹੈ ਸਾਨੂੰ ਦੱਸੋ ਵੈਸੇ ਜੀ ਦਿੱਕਤ ਤਾਂ ਨਹੀਂ ਦਿੰਦੇ ਆਪਾਂ ਖੁਦ ਸਾਰੀ ਨਜ਼ਰ ਰੱਖਦੇ ਆਂ ਪਰ ਫੇਰ ਵੀ ਜੇ ਅਸੀਂ ਜੇ ਕੋਈ ਦਿੱਕਤ ਲੱਗੂਗੀ ਅਸੀਂ ਆਹੀ ਦੋ ਚਾਰ ਦਿਨ ਸਾਰੀ ਕਲੀਅਰ ਕਰ ਦਾਂਗੇ ਤੇ ਇੱਕ ਤਨ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਇੱਕ ਦੋ ਤਿੰਨ ਦਿਨ ਪਹਿਲਾਂ ਦੋ ਤਿੰਨ ਬੰਦੇ ਨੇ ਕਿ ਖਬਰ ਦੀ ਲਗਵਾਈ ਸੀ ਕਿ 25 ਜੀ ਸੀਵਰ ਬੜੇ ਬਲੌਕ ਨੇ ਸੀਵਰ ਇਦਾਂ ਨੇ ਉਹ ਚੀਜ਼ਾ ਵੀ ਹੱਲ ਅਸੀਂ ਕਰ ਲਿਆ ਸਾਡੇ ਡਾਕ ਨੇ ਚੌਂਕ ਤੋਂ ਜਿਹੜਾ ਅੰਦਰ ਆਈਏ ਅਸੀਂ ਸਾਡੇ ਘਰਾਂ ਵੱਲੋਂ ਤੇ ਮੇਰਾ ਘਰ ਹੈਗਾ ਉਥੋਂ ਤੱਕ ਇੱਕ ਸਾਡੇ ਦਰਸ਼ਨ ਅੰਕਲ ਨੇ ਰਮੇਸ਼ ਗੁਪਤਾ ਜੀ ਨੇ ਰਜਿੰਦਰ ਝੋਰ ਜੀ ਨੇ ਸੀਨੀਅਰ ਸਿਟੀਜ਼ਨ ਨੇ ਸਾਡੇ ਹੋ ਜਿਨ੍ਹਾਂ ਨੇ ਖਬਰ ਲਗਵਾਈ ਸੀ ਜੀ ਬਾਰ ਨੰਬਰ 25 ਚ ਜੀ ਸੀਵਰ ਬੜੇ ਬਲਾਕ ਨੇ ਉਹਨਾਂ ਨੂੰ ਵੀ ਪਤਾ ਕਿ ਲਗਾਤਾਰ 3 ਮਹੀਨੇ ਤੋਂ ਦਿਨ ਰਾਤ ਸਵੇਰੇ 5 ਵਜੇ ਬੰਦੇ ਆਉਂਦੇ ਸੀ ਤੇ ਰਾਤ ਵੀ ਲਾ ਕੇ ਕੰਮ ਕਰਦੇ ਸੀ ਸਾਰੀ ਗਾਰ ਤੱਕ ਕੱਟਦੀ ਹੋਈ ਆ ਹੁਣ ਦਿੱਕਤ ਉਹਨਾਂ ਨੂੰ ਐਸ ਡੀਓ ਸਾਹਿਬ ਤੇ ਐਕਸ਼ਨ ਸਾਹਿਬ ਆਈ ਸੀ ਉਹਨਾਂ ਨੂੰ ਦੱਸਿਆ ਵੀ ਹਾਲ ਸੀ ਕਿ ਨਾਲੀਆਂ ਦਾ ਢਲਾਨ ਜਿਹੜੀ ਅਸੀਂ ਵਿਪਨ ਡਿਪੂ ਜਿੱਧਰ ਹੈਗਾ ਉਧਰ ਨੂੰ ਸਾਈਡ ਨੂੰ ਕਰ ਦਈਏ ਬਟ ਇਹਨਾਂ ਨੂੰ ਮਸ ਜਲਦੀ ਕੀ ਕਰਾਚ ਤੇ ਕੰਮ ਹੁੰਦਾ ਨਹੀਂ ਹੈਗਾ ਹੁਣ ਅਸੀਂ ਪਲਾਨ ਕੀਤਾ ਕਿ ਜਿੱਥੇ ਗਾਤਰੀਮਰ ਸਕੂਲ ਦੇ ਨਾਲ ਜਿਹੜਾ ਛੱਪੜ ਨੂੰ ਰਾਹ ਜਾਂਦਾ ਜਿੱਥੇ ਪਹਿਲਾਂ ਸਾਰੇ ਮਹੱਲੇ ਦੀ ਨਿਕਾਸੀ ਸੀ ਹੁਣ ਜਦੋਂ ਬਰਸਾਤਾਂ ਹਟਦੀਆਂ ਸੀ ਉੱਥੇ ਨਾਲੀ ਬਣਾ ਦਾਂਗੇ ਸਾਰੀ ਢਲਾਨ ਆਪਾਂ ਉਧਰੋਂ ਕੱਢਾਂਗੇ ਦੀ ਆਪਾਂ ਆਪਾਂ ਉਹ ਵੀ ਹੱਲ ਕਰ ਦਾਂਗੇ ਜਲਦੀ ਸਰ ਇੰਨੀ ਗਰਮੀ ਹੈ ਗਰਮੀ ਦੇ ਬਾਵਜੂਦ ਵੀ ਤੁਸੀਂ ਆਪ ਦੇ ਜਿਹੜੇ ਲੇਬਰ ਦੇ ਨਾਲ ਦੇਖ ਰਹੇ ਹੋ ਕਿ ਹਾਂ ਕਿ ਕਿਹੜਾ ਕੰਮ ਰਹਿ ਗਿਆ ਤੇ ਕਿਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਹੀਂ ਗਰਮੀ ਚਲੋ ਜੇ ਸਾਨੂੰ ਲੱਗਦੀ ਹੈ ਮਹੱਲੇ ਵਾਲੇ ਨੂੰ ਵੀ ਲੱਗਦੀ ਸਾਡੇ ਕਮੇਟੀ ਪ੍ਰਧਾਨ ਜੀ ਨੇ ਜਿਹੜੀ ਡਿਊਟੀ ਲਈ ਹੈ ਕਿ ਪਹਿਲੇ ਪਹਿਲਾਂ ਕੰਮ ਬਾਕੀ ਸਾਰਾ ਕੁਝ ਬਾਅਦ ਚ ਕਿ ਅਸੀਂ ਜੋ ਪੜ ਜੋ ਬਲਜੀਤ ਪਾੜਾ ਜੀ ਕਹਿੰਨਗੇ ਅਸੀਂ ਉਦਾਂ ਹੀ ਕੰਮ ਕਰਾਂਗੇ